ਸਮਰਾਲਾ ਦੇ ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਖੰਨਾ ਮਾਛੀਵਾੜਾ ਰੋਡ ਤੇ ਸੜਕ ਦੇ ਵਿਚਾਲੇ ਟੁੱਟੀ ਹੋਈ ਸੜਕ ਦੇ ਵਿੱਚ ਜਿਹੜੇ ਟੋਏ ਪਏ ਸਨ, ਉਹਨਾਂ ਨੂੰ ਮਿੱਟੀ ਤੇ ਰੋੜਿਆਂ ਦੇ ਨਾਲ ਭਰਿਆ ਤਾਂ ਜੋ ਸਕੂਟਰ ਮੋਟਰਸਾਈਕਲ ਚਾਲਕ ਇਹਨਾਂ ਦੇ ਵਿੱਚ ਨਾ ਡਿੱਗਣ। ਟਰੈਫਿਕ ਇੰਚਾਰਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬੜੀ ਹੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਇਹ ਕੰਮ PWD ਦਾ ਹੈ, ਪਰ ਇਨਸਾਨੀਅਤ ਦੇ ਨਾਤੇ ਟਰੈਫਿਕ ਇੰਚਾਰਜ ਇਹ ਕੰਮ ਕਰ ਰਹੇ ਨੇ। ਤਾਂ ਟਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਦੱਸਿਆ ਕਿ ਬਰਸਾਤ ਦਾ ਮੌਸਮ ਹੈ, ਅਕਸਰ ਹੀ ਸੜਕਾਂ ਤੇ ਟੋਏ ਪੈ ਜਾਂਦੇ ਨੇ ਤੇ ਅਣਸੁਖਾਵੀਂ ਘਟਨਾ ਵੀ ਵਾਪਰ ਜਾਂਦੀ ਹੈ। ਇਸ ਦੇ ਲਈ ਸ਼ਹਿਰ ਦੇ ਦੁਕਾਨਦਾਰਾਂ ਦੇ ਨਾਲ ਰਲ ਕੇ ਸਮਰਾਲਾ ਦੇ ਮਾਛੀਵਾੜਾ ਰੋਡ ਤੇ ਮੇਨ ਚੌਂਕ ਕੋਲ ਸੜਕ ਤੇ ਪਏ ਟੋਇਆਂ ਨੂੰ ਤੇ ਮਿੱਟੀ ਦੇ ਨਾਲ ਤੇ ਇੱਟਾਂ ਦੇ ਨਾਲ ਇਹਨਾਂ ਵੱਲੋਂ ਭਰਿਆ ਗਿਆ ਤਾਂ ਜੋ ਸਕੂਟਰ ਚਾਲਕ ਜਿਹੜੇ ਨੇ ਇਹਨਾਂ ਦਾ ਸ਼ਿਕਾਰ ਨਾ ਹੋ ਸਕਣ। ਇਹਨਾਂ ਟੋਇਆਂ ਕਰਕੇ ਟਰੈਫਿਕ ਦੀ ਸਮੱਸਿਆ ਵੀ ਰਹਿੰਦੀ ਹੈ ਤੇ ਸੜਕਾਂ ਤੇ ਜਾਮ ਵੀ ਲੱਗ ਜਾਂਦਾ ਹੈ। ਇਸ ਦੇ ਨਾਲ ਟਰੈਫਿਕ ਇੰਚਾਰਜ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਜ਼ਦੀਕ ਜੇਕਰ ਕੋਈ ਵੀ ਟੋਆ ਵੇਖਦੇ ਹੋ ਤਾਂ ਉਸ ਨੂੰ ਭਰੋ। ਸੜਕਾਂ ਦੀ ਰਿਪੇਅਰ ਨੂੰ ਸਮਾਂ ਲੱਗਦਾ ਹੈ, ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਆਲੇ ਦੁਆਲੇ ਜਿਹੜੇ ਟੋਏ ਨੇ ਉਹਨਾਂ ਨੂੰ ਮਿੱਟੀ ਜਾਂ ਰੋੜਿਆਂ ਦੇ ਨਾਲ ਭਰ ਦਈਏ।
ਕੀ ਨਾਮ ਹੈ ਤੁਹਾਡਾ ਜੀ?
ਦਿਲਾਵਰ ਸਿੰਘ।
ਕੀ ਕੰਮ ਕਰਦੇ?
ਮੈਂ ਆਟੋ ਚਲਾਉਂਦਾ ਜੀ।
ਅੱਜ ਟੋਏ ਭਰੇ ਜਾ ਰਹੇ ਨੇ?
ਹਾਂਜੀ।
ਇਹ ਕਿਵੇਂ ਮਨ ਚੋਂ ਆਇਆ ਤੁਹਾਡੇ?
ਇਹ ਮਨ 'ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟਰੈਫਿਕ ਇੰਚਾਰਜ ਨੇ, ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਵੀ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਹਾਦਸੇ ਹੋ ਰਹੇ ਨੇ, ਐਕਸੀਡੈਂਟ ਦੇ ਕਾਰਨ ਬਣਦੇ ਨੇ। ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ, ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ, ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ, ਉਹਨਾਂ ਦੇ ਸਹਿਯੋਗ ਨਾਲ ਜਿੰਨਾ ਕੁ ਸਾਡੇ ਤੋਂ ਹੋਇਆ ਅਸੀਂ ਉਨੇ ਕੁ ਟੋਏ ਭਰੇ ਨੇ। ਗਾਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ, ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ ਇੱਕ ਦੋ ਰਹਿ ਗਏ ਨੇ ਉਹ ਵੀ ਭਰੀਏ ਸ਼ਹਿਰ ਦੇ ਵਿੱਚ, ਤਾਂ ਕਿ ਜਿਹੜੇ ਹਾਦਸੇ ਹੋ ਰਹੇ ਨੇ ਨਾ।
ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਟੋਏ?
ਇਹ ਆ ਬਰਸਾਤਾਂ ਪੈਣ ਕਰਕੇ ਪਏ ਤਾਂ ਹੁਣੇ ਹੀ ਨੇ, ਪਹਿਲਾਂ ਥੋੜੇ ਜਿਹੇ ਘੱਟ ਛੋਟੇ ਸੀਗੇ, ਹੁਣ ਵੱਧਦੇ ਗਏ, ਬਜਰੀ ਨਿਕਲੀ ਗਈ, ਟ੍ਰੈਫਿਕ ਜ਼ਿਆਦਾ ਏ, ਇਸ ਲਈ ਬੜੇ ਟੋਏ ਹੋ ਗਏ ਸੀਗੇ।
ਵੀਰ ਜੀ, ਕੀ ਨਾਮ ਹੈ ਜੀ?
ਮੈਂ ASI Taranjit Singh, traffic incharge Samrala. ਅੱਜ ਮਾਨਯੋਗ DSP ਸਾਹਿਬ ਸ਼੍ਰੀ ਕਰਨਵੀਰ ਸਿੰਘ ਤੂਰ ਜੀ ਦੇ ਰਹਿਨੁਮਾਈ ਹੇਠ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ ਬਾਰਿਸ਼ ਦੇ ਕਾਰਨ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣ ਰਹੇ ਸੀ, ਕਾਫੀ ਸਮੇਂ ਤੋਂ ਸੜਕ ਨਾ ਬਣਨ ਕਰਕੇ ਇੱਥੇ ਦਿੱਕਤ ਪੈਦਾ ਹੋ ਰਹੀ ਸੀ। ਇਸ ਲਈ ਸਾਥੀ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ। ਤੇ ਅਸੀਂ ਵੀ ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਹਾਂ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਹੀ ਭਰ ਦਿੱਤਾ ਜਾਵੇ, ਕਿਉਂਕਿ ਸਮੇਂ ਦੌਰਾਨ ਹੀ ਸੜਕਾਂ ਬਣਦੀਆਂ ਨੇ। ਅਜੇ ਜਦੋਂ ਸਮਾਂ ਆਊਗਾ ਉਸ ਦੌਰਾਨ ਹੀ ਸੜਕਾਂ ਬਣਨਗੀਆਂ।
ਇਹ ਇਕੱਲਾ ਮੇਨ ਚੌਂਕ ਦੇ ਵਿੱਚ ਇੱਥੇ ਭਰੋਗੇ ਟੋਏ ਜਾਂ ਸੂਏ ਤੱਕ ਹੈ?
ਨਹੀਂ, ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਏ 'ਚ ਪੈਂਦਾ, ਜਿੱਥੇ ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ, ਉੱਥੇ ਉੱਥੇ ਭਰਵਾ ਰਹੇ ਹਾਂ ਜੀ।
ਮਹਿਕਮਾ ਕੋਈ ਹੋਰ ਆ, ਭਰ ਤੁਸੀਂ ਰਹੇ ਹੋ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਹੈ?
ਦੇਖੋ ਜੀ, ਇਹ ਤਾਂ ਸੇਵਾ ਦੇ ਤੌਰ ਤੇ ਭਰਵਾ ਰਹੇ ਹਾਂ।
ਸੇਵਾ ਹੀ ਇਹ ਤਾਂ ਜੀ।
ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਵੀ ਕੋਈ ਹਾਦਸਾ ਹੋਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ। ਇਸ ਲਈ ਕਹਿੰਦੇ ਆ ਵੀ ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਦਸੇ ਤੋਂ ਬਚਾਅ ਹੋ ਸਕਦਾ।